Australia ਜਾਣ ਦੇ ਲਈ ਸਭ ਤੋਂ ਪਹਿਲਾਂ ਇੱਕ ਤਾਂ ਸਟੂਡੈਂਟ ਨੂੰ ਇੱਥੋਂ ਹੀ ਘਬਰਾਹਟ ਆ, ਜਿਵੇਂ ਇਹਨਾਂ ਨੇ ਕਿਹਾ ਕਿ ਦੋ ਹਜ਼ਾਰ ਵੀਹ ਪਾਸ ਆਊਟ ਨੇ, ਵੀ ਤਕਰੀਬਨ ਸਿਰਫ ਜਿਹੜੇ ਰੀਸੈਂਟ ਪਾਸ ਆਊਟ ਨੇ ਉਹੀ australia ਅਪਲਾਈ ਕਰ ਸਕਦੇ ਨੇ। ਕਿ ਗੈਪ ਵਾਲੇ ਸਟੂਡੈਂਟ ਵੀ australia ਅਪਲਾਈ ਕਰ ਸਕਦੇ ਆ? ਜੇ ਉਹਨਾਂ ਨੇ ਕਰਨਾ ਤਾਂ ਗੈਪ ਜਸਟੀਫਿਕੇਸ਼ਨ ਜਿਹੜੀ ਉਹਨਾਂ ਦੇਣੀ ਹੈ, ਕਿਸ ਤਰ੍ਹਾਂ ਦੇ ਪ੍ਰੂਫ ਉਹਨਾਂ ਕੋਲ ਉਸ ਟਾਈਮ ਦੇ ਹੋਣੇ ਚਾਹੀਦੇ ਆ ਜਾਂ ਕਿਸ ਤਰ੍ਹਾਂ ਨਾਲ ਮਜ਼ਬੂਤ ਆਪਣੀ ਪ੍ਰੋਫਾਈਲ ਬਣਾ ਸਕਦੇ ਆ ਉਹ?
ਪਲਵਿੰਦਰ ਜੀ, ਸਭ ਤੋਂ ਪਹਿਲਾਂ ਬੱਚਾ ਜਿਹੜਾ ਗੈਪ ਵਾਲਾ ਹੈ, ਉਹਦਾ ਗੈਪ ਕਿਸ ਰੀਜ਼ਨ ਕਰਕੇ ਆ, ਕਿਸ ਕਾਰਨ ਕਰਕੇ ਆ, ਕੋਈ ਉਹਦੇ ਘਰ 'ਚ ਕੋਈ ਇਹੋ ਜਿਹੀ ਚੀਜ਼ ਹੋਈ ਆ, ਬੱਚਾ ਉਸ ਕਰਕੇ ਜਿਹੜਾ ਡਿਸੀਜ਼ਨ ਨਹੀਂ ਲੈ ਪਾਇਆ, ਜਾਂ ਬੱਚਾ ਇੱਥੇ ਕੰਟੀਨਿਊਸਲੀ ਸਟੱਡੀ ਕਰ ਰਿਹਾ ਸੀ, ਜਾਂ ਬੱਚਾ ਕਿਸੇ ਪੇਪਰ ਦੀ ਤਿਆਰੀ ਕਰ ਰਿਹਾ ਸੀ, ਗੌਰਮੈਂਟ ਜੋਬ ਦੀ ਤਿਆਰੀ ਕਰ ਰਿਹਾ ਸੀ। ਡਿਪੈਂਡ ਔਨ ਆ ਕਿ ਬੱਚਾ ਕਰ ਕੀ ਰਿਹਾ। ਜਦੋਂ ਬੱਚਾ ਸਾਡੇ ਕੋਲ ਆਉਂਦਾ ਹੈ, ਦੇਖਦੇ ਹਾਂ ਅਸੀਂ ਕਿ ਕਿੰਨਾ ਕੁ ਸਟਰੋਂਗ ਡਾਕੂਮੈਂਟਸ ਆ। ਮੈਂ ਇੱਥੇ ਕਲੀਅਰ ਕਰ ਦੂੰਗੀ ਕਿ ਜੇ ਤੁਸੀਂ ਸਾਡੇ ਕੋਲ ਇਹ ਲਿਖਤੀ 'ਚ ਹੈਗਾ, ਤੇ ਬੱਚੇ ਕੀ ਕਰਦੇ ਆ, ਲਿਖਾ ਕੇ ਲਿਆਉਣ ਦੀ ਕੋਸ਼ਿਸ਼ ਕਰਦੇ ਆ, ਫਿਰ ਉਹ ਕਈ ਵਾਰ ਸਾਨੂੰ ਵੀ ਨਹੀਂ ਐਕਸਪਲੇਨ ਕਰਦੇ। ਇਸ ਕਰਕੇ ਜੋ ਵੀ ਤੁਹਾਡੇ ਕੋਲ ਐਕਸਪੀਰੀਅੰਸ ਆ, ਇੱਕ ਵਾਰ ਜਦੋਂ ਤੁਸੀਂ ਕਾਉਂਸਲਿੰਗ ਲੈਣ ਸਾਡੇ ਕੋਲ ਆਓਗੇ ਨਾ, ਉਸ ਟਾਈਮ ਤੁਸੀਂ ਇੱਕ ਵਾਰ ਆਪਣਾ ਲੈ ਕੇ ਆਓ, ਚਾਹੇ ਤੁਹਾਡਾ ਪੰਜ ਸਾਲ ਦਾ ਗੈਪ ਆ, ਚਾਹੇ ਚਾਰ ਦਾ, ਚਾਹੇ ਛੇ ਦਾ, ਚਾਹੇ ਸੱਤ ਦਾ। ਜਦੋਂ ਤੁਸੀਂ ਸਾਡੇ ਕੋਲ ਆਓਗੇ, ਫਿਰ then ਅਸੀਂ ਸਾਡੇ ਕੋਲ ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ ਵੀ ਹੈਗਾ। ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ ਦੇ ਵਿੱਚ ਵੀ ਆਪਾਂ ਅਪਲਾਈ ਕਰਕੇ ਜਾ ਸਕਦੇ ਹਾਂ। ਉਹਦੇ ਵਿੱਚ ਕਲਚਰ ਸਟੱਡੀ ਐਕਸਚੇਂਜ ਪ੍ਰੋਗਰਾਮ 'ਚ ਜੇ ਬੱਚੇ ਨੂੰ ਲੱਗਦਾ ਕਿ ਉੱਥੇ ਮੈਂ ਸਟੱਡੀ ਪਰਮਿਟ ਜਿਹੜਾ ਹੈ ਆਪਣਾ ਨਹੀਂ ਕਰਵਾਉਣਾ, ਤਾਂ ਉਹਦਾ ਉੱਥੇ ਵਰਕ ਪਰਮਿਟ ਵੀ ਹੋ ਜਾਊਗਾ, ਉੱਥੇ ਉਹ ਪੀ ਆਰ ਵੀ ਲੈ ਸਕਦਾ। ਬਟ ਜਿਹੜਾ ਇਹ ਇੱਥੋਂ ਟੂਰਿਸਟ ਵੀਜ਼ੇ 'ਤੇ ਜਾ ਕੇ ਬੜੀਆਂ ਐਡਵਰਟਾਈਜ਼ਮੈਂਟ ਚੱਲ ਰਹੀਆਂ ਕਿ ਤੁਸੀਂ ਪੱਚੀ ਹਜ਼ਾਰ ਦੇ ਵਿੱਚ australia ਜਾਓ, ਪੱਚੀ ਹਜ਼ਾਰ 'ਚ ਯੂਕੇ ਜਾਓ, ਪੱਚੀ ਹਜ਼ਾਰ 'ਚ, ਇਹ ਬਿਲਕੁਲ ਗਲਤ ਨਿਊਜ਼ ਨੇ। ਪੱਚੀ ਹਜ਼ਾਰ ਦੇ ਵਿੱਚ ਕਿਤੇ ਨਹੀਂ ਜਾਇਆ ਜਾ ਸਕਦਾ। ਤੁਹਾਨੂੰ ਵੀ ਪਤਾ, ਤੁਹਾਡੀ ਟਿਕਟ ਹੀ ਜੇ ਮੈਂ ਗੱਲ ਕਰਾਂ ਤੇ ਸੱਠ ਸੱਤਰ ਹਜ਼ਾਰ ਦੀ ਆਉਣੀ ਹੈ, ਤੇ ਬੱਚੇ ਦਾ ਇੱਕ ਲੱਖ ਦਾ ਤਾਂ ਇਹੀ ਖਰਚਾ ਹੈਗਾ। ਇਸ ਕਰਕੇ ਮੈਂਟਲੀ ਪ੍ਰਪੇਅਰ ਰਹੋ। ਕੋਈ ਵੀ ਤੁਹਾਡੀ ਬੈਂਕਿੰਗ ਪੱਲਿਓਂ ਨਹੀਂ ਸ਼ੋਅ ਕਰੂਗਾ। ਪੱਚੀ ਹਜ਼ਾਰ ਮੈਂ ਕਹਾਂ ਮੇਰੀ ਕੰਪਨੀ ਫੀਸ ਦੇ ਕੇ ਤਾਂ ਤੁਸੀਂ australia ਚਲੇ ਜਾਓਗੇ, ਇਹ ਪੋਸੀਬਲ ਨਹੀਂ ਹੈ। ਇਸ ਕਰਕੇ ਉਹ ਫਿਰ ਉੱਥੇ ਜਾ ਕੇ ਵੀ ਤੁਸੀਂ ਜਿਹੜਾ ਵੀਜ਼ਾ ਕਨਵਰਟ ਕਰਾਉਣਾ, ਉਹਦੇ ਲਈ ਵੀ ਤੁਸੀਂ ਆਪਣੀ ਤਿਆਰੀ ਰੱਖੋ। ਜਿਹੜੇ ਬੱਚੇ ਵੀ ਜਿਨ੍ਹਾਂ ਦਾ ਜ਼ਿਆਦਾ ਗੈਪ ਪੈ ਗਿਆ, australia ਜਾਣਾ ਚਾਹੁੰਦੇ ਹੋ, ਉਹਨਾਂ ਦੇ ਲਈ ਵੀ ਸਾਡੇ ਕੋਲ ਬਹੁਤ ਸਾਰੀਆਂ ਆਪਸ਼ਨਸ ਨੇ। ਸਾਡੇ ਕੋਲ ਜਿਹੜਾ ਇੱਕ ਚੀਜ਼ ਵੀ ਨਵੰਬਰ ਦੇ ਵਿੱਚ ਮੇਬੀ australia ਦੇ ਵਿੱਚ ਜਿਹੜਾ ਇੱਕ ਦਿਨ ਦੇ ਲਈ, ਚੌਵੀ ਘੰਟੇ ਦੇ ਲਈ ਜਿਹੜਾ ਓਪਨ ਹੁੰਦਾ ਹੈ ਕਿ ਵਰਕ ਪਰਮਿਟ ਓਪਨ ਹੁੰਦਾ ਹੈ, ਉਹਦੇ ਵਿੱਚ ਵੀ ਆਪਾਂ ਬੱਚਿਆਂ ਦੀਆਂ ਕਾਫੀ ਦੀਆਂ ਫਾਈਲਸ ਪਾ ਕੇ ਕੱਢਦੇ ਹਾਂ। ਲਾਸਟ ਯੂਕੇ ਦੇ ਵਿੱਚ ਵੀ ਓਪਨ ਹੋਇਆ ਸੀਗਾ। ਇਸ ਕਰਕੇ ਸਾਡੇ ਕੋਲ ਬਹੁਤ ਸਾਰੀਆਂ ਆਪਸ਼ਨਸ ਹੁੰਦੀਆਂ ਨੇ, ਤੇ ਜਿਹੜੀਆਂ ਇਹ ਵੀਹ ਪੱਚੀ ਹਜ਼ਾਰ ਵਾਲੀ ਐਡਵਰਟਾਈਜ਼ਮੈਂਟ ਆ, ਉਹਦੇ ਉੱਤੇ ਜ਼ਿਆਦਾ ਫੋਕਸ ਦੇਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਵੀਹ ਪੱਚੀ ਹਜ਼ਾਰ ਦੇ ਵਿੱਚ ਜੇ ਮੈਂ ਗੱਲ ਕਰਾਂ ਸਿੰਗਾਪੁਰ, ਮਲੇਸ਼ੀਆ ਵੀ ਨਹੀਂ ਜਾਇਆ ਜਾ ਸਕਦਾ। ਤੇ ਜਿਹੜੇ ਵੀ ਬੱਚੇ ਸਾਡੇ ਅਹਿਮਦਾਬਾਦ ਵਾਲੇ ਆ, ਉਹਨਾਂ ਦੇ ਲਈ ਵੀ ਮੈਂ ਇੱਕ ਆਪਣੇ ਵੱਲੋਂ ਇਨਫੋਰਮੇਸ਼ਨ ਜਿਹੜੀ ਆ ਉਹ ਪਰਸਨਲ ਵੀ ਦੇਣ ਦੀ ਕੋਸ਼ਿਸ਼ ਕਰੂੰਗੀ ਕਿ ਪੱਚੀ ਹਜ਼ਾਰ ਦੇ ਵਿੱਚ ਕਿਤੇ ਨਹੀਂ ਜਾਇਆ ਜਾ ਸਕਦਾ, ਕਿਉਂਕਿ ਬੱਚਾ ਵੀ ਅਵੇਅਰ ਆ, ਤੇ ਇਸ ਕਰਕੇ ਬੱਚਾ ਪਹਿਲਾਂ ਆਪਣੇ ਜਿਹੜੀ ਆ ਜਿੰਨੇ ਵੀ ਆਪਣਾ ਫਾਈਨੈਂਸ਼ਲੀ ਬਜਟ ਹੈ ਉਹਨੂੰ ਪ੍ਰਪੇਅਰ ਕਰਕੇ ਰੱਖੇ, ਕਿਉਂਕਿ ਜਿੱਥੇ ਵੀ ਜਾਊਗਾ ਉਹ, ਉਹਨੂੰ ਲਾਇਰ ਫੀਸ ਵੀ ਪੇ ਕਰਨੀ ਪੈਣੀ ਹੈ, ਉੱਥੇ ਜਾ ਕੇ then apply ਕਰਦਾ ਉਹ ਵੀ ਚੀਜ਼ ਕਰਨੀ ਪੈਣੀ ਆ। ਸਾਡੇ ਵੱਲੋਂ ਇੱਥੋਂ ਪ੍ਰੋਸੈਸ ਜਿਹੜਾ ਉਹ ਕਲੀਅਰ ਕਰਕੇ ਬਿਲਕੁਲ ਟਰਾਂਸਪੇਰੈਂਟ ਤਰੀਕੇ ਨਾਲ ਅਸੀਂ ਕੰਮ ਕਰਦੇ ਹਾਂ ਕਿ ਬੱਚੇ ਨੂੰ ਇੱਕ ਇੱਕ ਚੀਜ਼ ਕਲੀਅਰ ਹੁੰਦੀ ਆ ਕਿ ਕੋਈ ਵੀ ਚੀਜ਼ ਆ ਜਿਹੜੀ ਸਾਡੀ ਕੰਪਨੀ ਵੱਲੋਂ ਬੱਚੇ ਲਈ ਹਿਡਨ ਦੇ ਵਿੱਚ ਨਹੀਂ ਰੱਖੀ ਜਾਂਦੀ। ਚਾਹੇ ਤੁਸੀਂ ਕਿੰਨਾ ਵੀ ਤੁਹਾਡਾ ਗੈਪ ਆ, ਜਿਸ ਅਕੋਰਡਿੰਗਲੀ ਤੁਹਾਡੀ ਪ੍ਰੋਫਾਈਲ ਹੋਊਗੀ, ਸਾਡਾ ਜਿਹੜਾ ਵੈਲ ਟ੍ਰੇਨਡ, ਜਿਹੜਾ ਵੈਲ ਮੈਨੇਜਡ, ਜੇ ਮੈਂ ਗੱਲ ਕਰਾਂ ਸਾਡੇ ਕਾਉਂਸਲਰਸ ਨੇ, ਵੈਲ ਐਕਸਪੀਰੀਅੰਸਡ ਨੇ, ਉਹ ਤੁਹਾਨੂੰ ਕਾਉਂਸਲਿੰਗ ਕਰਕੇ ਦੱਸਣਗੇ ਕਿ ਤੁਹਾਡਾ ਪ੍ਰੋਫਾਈਲ ਜਿਹੜਾ ਕਿੱਥੋਂ ਲਈ ਐਲੀਜੀਬਲ ਹੈ, ਕਿੱਥੇ ਤੁਸੀਂ ਅਪਲਾਈ ਕਰੋ ਤੇ ਕਿਹੜੇ ਵੀਜ਼ੇ ਲਈ ਅਪਲਾਈ ਕਰੋ। ਜੇ ਤੁਸੀਂ ਟੂਰਿਸਟ ਤੇ ਜਾ ਰਹੇ ਹੋ, ਉੱਥੇ ਜਾ ਕੇ ਤੁਸੀਂ ਕਿਸ ਵੀਜ਼ੇ ਲਈ ਆਪਣਾ ਵੀਜ਼ਾ ਜਿਹੜਾ ਉਹ ਕਨਵਰਟ ਕਰਾ ਸਕਦੇ ਹੋ। ਉਹ ਪ੍ਰੋਪਰ ਤਰੀਕੇ ਨਾਲ ਅਸੀਂ ਤੁਹਾਨੂੰ ਗਾਈਡ ਕਰਕੇ ਚੱਲਾਂਗੇ।
ਹੂੰ ਬਿਲਕੁਲ, ਜਿਹੜੇ ਵੀ ਦਰਸ਼ਕ ਸਾਡਾ ਸ਼ੋਅ ਦੇਖ ਰਹੇ ਆ, ਤੁਸੀਂ ਸ਼ੋਅ ਤੋਂ ਬਾਅਦ ਵੀ ਕਾਲ ਕਰ ਸਕਦੇ ਹੋ, ਨੰਬਰ ਲਗਾਤਾਰ ਡਿਸਪਲੇ ਕਰ ਰਹੇ ਆ। ਹਰ ਰੋਜ਼ ਹਰ ਮੰਡੇ ਅਸੀਂ ਜਿਹੜਾ ਹੈ ਲਾਈਵ ਕਰਦੇ ਆ, ਮੈਮ ਨੂੰ ਸਪੈਸ਼ਲ ਤੌਰ ਤੇ ਇਨਵਾਈਟ ਕਰਦੇ ਆ ਕਿ ਕਿਸ ਤਰ੍ਹਾਂ ਦੇ ਨਾਲ ਕੀ ਕੀ ਆਪਸ਼ਨਸ ਨੇ, ਕੀ ਨਵੀਆਂ ਤਰੀਕੇ ਨੇ ਜਿਸ ਦੇ ਨਾਲ ਸਟੂਡੈਂਟ ਨੇ ਜਿਹੜੇ ਸਹੀ ਤਰੀਕਾ ਅਪਣਾ ਕੇ ਵਿਦੇਸ਼ ਜਾ ਸਕਦੇ ਆ। ਜਿਵੇਂ ਹੁਣੇ ਮੈਮ ਨੇ ਕਲਚਰ ਐਕਸਚੇਂਜ ਪ੍ਰੋਗਰਾਮ ਰਾਹੀਂ ਵਿਦੇਸ਼ ਜਾਣ ਦੀ ਗੱਲ ਕੀਤੀ ਹੈ, ਤਾਂ ਅਸੀਂ ਖੁਦ ਕੁਝ ਸਟੂਡੈਂਟ ਦੀਆਂ ਬਾਈਟਸ ਵੀ ਕਰਕੇ ਆਏ ਹਾਂ ਜਿਹੜੇ ਉੱਥੇ ਪਹੁੰਚੇ ਆ। ਤੇ ਮੈਮ, ਸਭ ਤੋਂ ਜਿਵੇਂ ਕੋਈ australia ਜਾਣਾ ਚਾਹੁੰਦਾ ਹੈ ਨਾ, ਰੀਸੈਂਟ ਭਾਵੇਂ ਪਾਸ ਆਊਟ ਹੈ, ਛੇ ਸਾਢੇ ਛੇ ਬੈਂਡ ਨੇ, ਪਰ ਸਭ ਤੋਂ ਜਿਹੜੀ ਮੇਨ ਉਹਨਾਂ ਦੀ ਗਰਾਰੀ ਅੜ ਗਈ ਜਾਂ ਮੰਨ ਲਓ ਬੱਚੇ ਨੂੰ ਜਿਹੜੀ ਸਭ ਤੋਂ ਪਹਿਲੀ ਮੁਸ਼ਕਿਲ ਆਉਂਦੀ ਹੈ, ਫੰਡਸ ਨੂੰ ਲੈ ਕੇ ਆਉਂਦੀ ਹੈ ਨਾ। ਫੰਡਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਮੈਨੇਜਮੈਂਟ ਉਹਨਾਂ ਦੇ ਪੇਰੈਂਟਸ ਨੂੰ ਕਰ ਲੈਣੀ ਚਾਹੀਦੀ ਹੈ ਪਹਿਲਾਂ, ਜਾਂ ਜਦੋਂ ਜਿਵੇਂ ਹੁਣੇ ਕੋਈ ਰੀਸੈਂਟ ਪਾਸ ਆਊਟ ਹੈ ਜਾਂ ਸਾਲ ਦੋ ਸਾਲ ਪਹਿਲਾਂ ਹੀ ਮੈਨੇਜ ਕਰਨਾ ਸ਼ੁਰੂ ਕਰ ਦੇਣਾ ਚਾਹੀਦਾ? ਫੰਡਸ ਦਾ ਥੋੜ੍ਹਾ ਕਲੀਅਰ ਕਰੋ ਵੀ ਕਿਸ ਤਰ੍ਹਾਂ ਦੇ ਨਾਲ ਮੈਨੇਜ ਕਰੇ ਜੀ, ਖਾਸ ਤੌਰ ਤੇ australia ਦੇ ਲਈ। ਬਾਕੀ ਤਾਂ ਚਲੋ ਕਿਸੇ ਨੇ ਸ਼ੋਅ ਕਰਾਤੇ, ਕਿਸੇ ਨੇ ਫਾਈਨਾਂਸਰ ਤੋਂ ਲੈ ਲਏ, ਹਨਾ, ਇੱਧਰੋਂ ਉੱਧਰੋਂ ਕਰਕੇ ਮੈਨੇਜ ਹੋ ਜਾਂਦੇ ਆ। ਤੇ australia ਦੇ ਲਈ ਕਿਸ ਤਰ੍ਹਾਂ ਦੇ ਨਾਲ ਜੈਨੂਅਨ ਫੰਡ ਕੋਈ ਸਟੂਡੈਂਟ ਸ਼ੋਅ ਕਰ ਸਕਦਾ?
ਸਭ ਤੋਂ ਪਹਿਲਾਂ ਤਾਂ ਪਲਵਿੰਦਰ ਜੀ, ਜਿਹੜੀ ਜੈਨੂਅਨ ਦੀ ਮੈਂ ਗੱਲ ਕਰਾਂ ਕਿ ਬੱਚੇ ਨੂੰ ਆਪਣੀ ਬੈਂਕਿੰਗ ਖੁਦ ਆਪਣੇ ਵੱਲੋਂ ਰੈਡੀ ਰੱਖਣੀ ਚਾਹੀਦੀ ਹੈ, ਆਪਣੇ ਬੇਸ 'ਤੇ ਰੈਡੀ ਹੋਣੀ ਚਾਹੀਦੀ ਹੈ। ਤੁਹਾਨੂੰ ਇੱਧਰੋਂ ਹੈਲਪ ਉੱਧਰੋਂ ਹੈਲਪ ਲੈਣ ਦੀ ਜ਼ਰੂਰਤ ਨਹੀਂ ਹੈ। ਪਰ ਕਈ ਵਾਰ ਬੱਚਾ ਇੰਨਾ ਵੈਲ ਸਟੈਬਲਿਸ਼ ਉਹਦੇ ਪੇਰੈਂਟਸ ਨਹੀਂ ਹੁੰਦੇ, ਉਹਨਾਂ ਕੋਲ ਇੰਨਾ ਜ਼ਿਆਦਾ ਇਨਕਮ ਸੋਰਸ ਨਹੀਂ ਹੁੰਦਾ ਕਿ ਉਹ ਆਪਣੀ ਇੰਨੀ ਬੈਂਕਿੰਗ ਜਿਹੜੀ ਉਹ ਮੈਨੇਜ ਕਰਕੇ ਰੱਖਣ। ਉਹਦੇ ਲਈ ਤੁਹਾਨੂੰ ਫਾਈਨਾਂਸਰ ਦੀ ਹੈਲਪ ਦੀ ਜ਼ਰੂਰਤ ਪੈਂਦੀ ਹੈ, ਬਟ ਫਾਈਨਾਂਸਰ ਦੀ ਬਿਲਕੁਲ ਹੈਲਪ ਲਓ। ਉਸ ਫਾਈਨਾਂਸਰ ਦੀ ਹੈਲਪ ਲੈਣ ਤੋਂ ਬਾਅਦ ਜਿਹੜਾ ਤੁਹਾਡਾ ਉਹ ਪੈਸਾ ਸ਼ੋਅ ਕੀਤਾ ਹੈ ਉਹ ਅਲੱਗ, ਜਿਹੜੀ ਬੈਂਕਿੰਗ ਉਹ ਅਲੱਗ ਨਹੀਂ ਦਿਖਣੀ ਚਾਹੀਦੀ। ਉਹ ਕਿਤੇ ਨਾ ਕਿਤੇ ਤੁਹਾਡੇ ਇਨਕਮ ਸੋਰਸ, ਤੁਹਾਡੀ ਸੀ ਏ ਰਿਪੋਰਟ ਦੇ ਵਿੱਚ, ਤੁਹਾਡੀ I T R ਦੇ ਵਿੱਚ ਉਹ ਰੈਲੇਵੈਂਟ ਦਿਖਣੀ ਚਾਹੀਦੀ ਹੈ ਕਿ ਪੈਸਾ ਤੁਹਾਡੇ ਕੋਲ ਕਿੱਥੋਂ ਆਇਆ। ਜੇ ਤਾਂ ਤੁਸੀਂ ਉਹਦੇ ਵਿੱਚ ਨਹੀਂ ਦਿਖਾ ਪਾ ਰਹੇ ਆਪਣੀ I T R ਦੇ ਵਿੱਚ, ਸੀ ਏ ਰਿਪੋਰਟ ਦੇ ਵਿੱਚ, ਫਿਰ ਤੁਹਾਡੇ ਵੱਲੋਂ ਇੱਕ ਗਿਫਟਡ ਫੰਡ ਹੁੰਦੇ ਆ ਜਿਹੜੇ ਕਿ ਤੁਹਾਡੇ ਦਾਦਾ ਦਾਦੀ, ਚਾਚਾ ਚਾਚੀ, ਕੋਈ ਵੀ ਤੁਹਾਡਾ ਜਿਹੜਾ ਰਿਸ਼ਤੇਦਾਰ ਆ, ਉਹ ਤੁਹਾਨੂੰ ਜਿਹੜਾ ਉਹ ਗਿਫਟ ਕਰ ਸਕਦਾ। ਅਤੇ ਉਹ ਤੁਹਾਡੇ ਕੰਸਲਟੈਂਟ ਨੂੰ ਅਵੇਅਰਨੈਸ ਹੋਣੀ ਚਾਹੀਦੀ ਆ ਕਿ ਜਿਹੜੀ ਤੁਸੀਂ ਬੈਂਕਿੰਗ ਆਪਣੀ ਬਾਹਰ ਤੋਂ ਅਰੇਂਜ ਕੀਤੀ ਆ, ਉਹਨੂੰ ਵੀਜ਼ਾ ਆਫੀਸਰ ਦੇ ਸਾਹਮਣੇ ਕਿਵੇਂ ਰਿਪਰੈਜ਼ੈਂਟ ਕਰੀਏ, ਇਹ ਬਹੁਤ ਵੱਡਾ ਇੰਪੋਰਟੈਂਟ ਪਾਰਟ ਹੈ, ਕਿਉਂਕਿ ਅਸੀਂ ਪੈਸੇ ਤਾਂ ਦੇ ਦਿੰਦੇ ਹਾਂ ਅਤੇ ਸਾਡੇ ਇਹ ਚੀਜ਼ਾਂ ਕਈ ਵਾਰ ਵੀਜ਼ਾ ਆਫੀਸਰ ਨੂੰ ਸੈਟਿਸਫਾਈ ਨਹੀਂ ਕਰਾ ਪਾਉਂਦੀਆਂ, ਸਾਡਾ ਫਾਈਨਾਂਸਰ ਕਹਿ ਲਓ ਜਾਂ ਸਾਡਾ ਕੰਸਲਟੈਂਟ ਕਹਿ ਲਓ। ਅਤੇ ਇਸ ਚੀਜ਼ ਨੂੰ ਪ੍ਰੋਪਰ ਤਰੀਕੇ ਨਾਲ ਅਸੀਂ ਵੀਜ਼ਾ ਆਫੀਸਰ ਨੂੰ ਸੈਟਿਸਫਾਈ ਕਰਾ ਕੇ ਚੱਲੀਏ, ਤਾਂ ਕਿ ਅਸੀਂ ਬੈਂਕਿੰਗ ਇਸ ਤਰੀਕੇ ਨਾਲ ਸਾਡੇ ਵੱਲੋਂ ਜਿਹੜੇ ਫਾਈਨਾਂਸਰ ਅਸੀਂ ਜਿੰਨੇ ਵੀ ਅਸੀਂ ਰੈਕਮੈਂਡ ਕਰਦੇ ਹਾਂ, ਸਾਡੇ ਵੱਲੋਂ ਇਸ ਚੀਜ਼ ਦਾ ਬਹੁਤ ਧਿਆਨ ਰੱਖਿਆ ਜਾਂਦਾ ਹੈ ਕਿ ਬੱਚੇ ਦਾ ਜਿਹੜੀ ਬੈਂਕਿੰਗ ਹੈ ਉਹ ਵੀਜ਼ਾ ਆਫੀਸਰ ਦੇ ਸਾਹਮਣੇ ਇੱਕ ਜੈਨੂਅਨ ਬੈਂਕਿੰਗ ਦਿਖਣੀ ਚਾਹੀਦੀ ਆ, ਨਾ ਕਿ ਅਰੇਂਜਡ ਦਿਖੇ। ਅਰੇਂਜਡ ਦੇ ਉੱਤੇ ਵੀਜ਼ਾ ਜਿਹੜਾ ਉਹ ਗ੍ਰਾਂਟ ਨਹੀਂ ਹੁੰਦਾ।
ਬਿਲਕੁਲ, ਜੇਕਰ ਖਾਸ ਤੌਰ ਤੇ ਤੁਸੀਂ australia ਜਾਣਾ ਤਾਂ ਤੁਹਾਡੇ ਫੰਡਸ ਬੜੇ ਜੈਨੂਅਨ ਹੋਣੇ ਚਾਹੀਦੇ ਆ। ਜਿਵੇਂ ਮੈਮ ਨੇ ਕਿਹਾ ਕਿ ਬਹੁਤ ਜ਼ਿਆਦਾ ਅਵੇਅਰ ਰਹਿ ਕੇ, ਜਿਵੇਂ ਕਿਸੇ ਆਪਣੇ ਪੇਰੈਂਟਸ ਨੇ, ਉਹਨਾਂ ਨੂੰ ਦਸਵੀਂ ਤੋਂ ਹੀ ਆਪਣੇ ਬੱਚੇ ਦੀ ਪਲੈਨਿੰਗ ਕਰ ਲੈਣੀ ਚਾਹੀਦੀ ਹੈ, ਰਿਟਰਨਾਂ ਭਰਨੀਆਂ ਸ਼ੁਰੂ ਕਰ ਦਿਓ, ਆਪਣੇ ਜਿਹੜੇ ਇਨਕਮ ਸੋਰਸ ਨੇ, ਆਪਣੇ ਪੇਮੈਂਟ ਆ ਜਿਹੜੀ ਅਕਾਊਂਟਸ ਦੇ ਵਿੱਚ ਲਓ, ਤਾਂ ਜੋ ਤੁਸੀਂ ਆਪਣੇ ਬੱਚੇ ਨੂੰ ਵਿਦੇਸ਼ ਭੇਜਣਾ ਤਾਂ ਘੱਟੋ ਘੱਟ ਉਹਨਾਂ ਨੂੰ ਪਤਾ ਹੋਵੇ ਵੀ ਤੁਸੀਂ ਉਹਨਾਂ ਦੀ ਇੱਕ ਮੰਥ ਦੀ ਆਪਣੀ ਜਿਹੜੀ ਇੱਕ ਈਅਰ ਦੀ ਫੀਸ ਹੈ ਜਾਂ ਅਕੋਮੋਡੇਸ਼ਨ ਹੈ ਉਸ ਦਾ ਖਰਚਾ ਚੱਕ ਸਕਦੇ ਹੋ। ਯਾਨੀ ਕਿ ਦਸ ਪੰਦਰਾਂ ਲੱਖ ਰੁਪਇਆ ਤੁਹਾਡੇ ਪਰਿਵਾਰ ਦੀ ਇਨਕਮ ਹੈ ਤਾਂ ਤਾਂ ਹੀ ਤੁਸੀਂ ਆਪਣੇ ਬੱਚੇ ਨੂੰ ਬਾਹਰ ਪੜ੍ਹਾ ਸਕਦੇ ਹੋ। ਇਸ ਕਰਕੇ ਜਿਹੜੇ ਆਪਣੀ ਬੈਂਕਿੰਗ ਹੈ ਖਾਸ ਤੌਰ ਤੇ ਸਟਰੋਂਗ ਰੱਖੋ, ਜਿਹੜੇ ਵੀ ਸਟੂਡੈਂਟ ਨੇ australia ਜਾਣਾ ਚਾਹੁੰਦੇ ਆ। ਮੈਮ, ਨੈਕਸਟ ਕਿਹੜਾ ਇਨਟੇਕ ਇਸ ਟਾਈਮ ਨਜ਼ਦੀਕ ਆ ਰਿਹਾ ਔਰ ਕਿੰਨਾ ਕੁ ਟਾਈਮ ਹੈਗਾ ਜਿਹੜੇ ਸਟੂਡੈਂਟ ਅਪਲਾਈ ਕਰ ਸਕਦੇ ਆ ਉਸ ਦੇ ਲਈ?
ਪਲਵਿੰਦਰ ਜੀ, australia ਦੇ ਲਈ ਬਿਲਕੁਲ ਸਾਡੇ ਕੋਲ ਸਮਾਂ ਨਹੀਂ ਹੈ। ਨਵੰਬਰ ਇਨਟੇਕ ਹੈ ਸਾਡੇ ਕੋਲ, ਨਵੰਬਰ ਇਨਟੇਕ ਦੇ ਵਿੱਚ ਆਪਾਂ ਅਪਲਾਈ ਕਰਨਾ ਅਤੇ ਬਾਕੀ canada ਦਾ ਤਾਂ ਬੱਚਿਆਂ ਨੂੰ ਕਲੀਅਰ ਹੀ ਹੈ। ਸਤੰਬਰ ਇਨਟੇਕ ਦੇ ਲਈ ਹੁਣ ਸਾਡੇ ਕੋਲ ਆਪਸ਼ਨਸ ਨਹੀਂ ਹੈ। ਜਿਹੜੇ ਬੱਚੇ ਜਨਵਰੀ ਇਨਟੇਕ ਦੇ ਲਈ ਆਪਸ਼ਨ ਲੈਣਾ ਚਾਹੁੰਦੇ ਆ, ਉਹ ਲੈ ਸਕਦੇ ਆ। usa ਦੇ ਵਿੱਚ ਸਾਡੇ ਕੋਲ ਨਵੰਬਰ ਇਨਟੇਕ ਵੀ ਆ, ਜਨਵਰੀ ਇਨਟੇਕ ਵੀ ਅਵੇਲੇਬਲ ਆ। ਯੂਕੇ ਦੇ ਵਿੱਚ ਵੀ ਸੇਮ ਸਾਡੇ ਕੋਲ ਨਵੰਬਰ, ਅਕਤੂਬਰ ਇਨਟੇਕ ਅਵੇਲੇਬਲ ਨੇ, ਤੁਸੀਂ ਉਹਦੇ ਵਿੱਚ ਐਡਮਿਸ਼ਨ ਲੈ ਕੇ ਜਾ ਸਕਦੇ ਹੋ। ਔਰ ਗੱਲ ਜਦੋਂ ਵੀ ਆਉਂਦੀ ਆ, ਪ੍ਰੋਫਾਈਲ ਨੂੰ ਇੱਕ ਵਾਰ ਜ਼ਰੂਰ ਸਮਝਿਆ ਕਰੋ। ਆਪਣੀ ਜਿਸ ਵੀ ਕੰਸਲਟੈਂਟ ਕੋਲ ਜਾ ਰਹੇ ਹੋ, ਇੱਕ ਆਪਣੇ ਵੱਲੋਂ ਜਿਹੜੀ ਆ ਤੁਹਾਡਾ ਪੁਆਇੰਟ ਹੋਣਾ ਚਾਹੀਦਾ ਹੈ ਕਿ ਮੇਰੀ ਪ੍ਰੋਫਾਈਲ ਐਲੀਜੀਬਲ ਕਿੱਥੋਂ ਦੇ ਲਈ ਆ, ਮੈਂ ਕਿੱਥੇ ਜਾ ਸਕਦਾ। ਕਿ ਸਿਰਫ ਸਿਰਫ ਸੋਸ਼ਲ ਮੀਡੀਆ 'ਤੇ ਐਡਸ ਦੇਖਣ ਤੋਂ ਬਾਅਦ ਤੁਸੀਂ ਆਪਣੀ ਪ੍ਰੋਫਾਈਲ ਦਾ ਉਹ ਡਿਸੀਜ਼ਨ ਨਾ ਲਿਆ ਕਰੋ। ਇਹ ਹਰ ਬੱਚੇ ਨੂੰ ਜ਼ਰੂਰਤ ਆ ਇਹ ਚੀਜ਼ ਸਮਝਣ ਦੀ। ਔਰ ਜਿਹੜੇ ਵੀ ਬੱਚੇ ਜਾ ਰਹੇ ਨੇ ਇਸ ਟਾਈਮ australia ਜਾ ਰਹੇ ਨੇ ਅਤੇ ਜੇ ਉਹ ਟਰੇਡ ਕੋਰਸ ਦੇ ਵਿੱਚ ਐਡਮਿਸ਼ਨ ਲੈ ਕੇ ਜਾ ਰਹੇ ਨੇ, ਉਹਦੇ ਲਈ post study work permit available ਆ। ਤੁਸੀਂ ਉੱਥੇ ਜਾ ਕੇ ਸਟੱਡੀ ਕਰਨ ਤੋਂ ਬਾਅਦ ਜਿਹੜਾ ਹੈ ਵਰਕ ਪਰਮਿਟ ਲੈ ਸਕਦੇ ਹੋ।